ਤੁਹਾਨੂੰ ਇੱਕ ਜਾਇਜ਼ ਜਿਹੇ ਰੇਟ ਦੀ ਆਪਾਂ ਮੱਝ ਤੋਰ ਕੇ ਦਿਖਾਉਣਾ ਝੋਟੀ, ਬਾਕੀ ਰਾਜਸਥਾਨ ਵਾਲੇ ਵੀਰਾਂ ਦੀ ਆ। ਤੇ ਬਾਕੀ ਤੁਸੀਂ ਹੋਰ ਮੱਝਾਂ ਵਾਸਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕੁੱਲ ਪਚਵੰਜਾ ਕੁ ਹਜ਼ਾਰ ਦੇ ਬਾਈ ਕਹਿੰਦਾ ਦੇ ਦਾਂਗੇ, ਬਾਕੀ ਘੱਟ ਵੱਧ ਵੀ ਹੋ ਜੂ ਹਨਾ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂ, ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਿਓ।
ਸ੍ਰੀ ਅਕਾਲ। ਕਈ ਵਾਰੀ ਜਾਇਜ਼।
ਦੋਸਤੋ, ਸਵਾਗਤ ਆਪਣੇ ਜਟਾਣਾ ਫਾਰਮਰ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਮੰਡੀ ਆਪਾਂ ਧਨੌਲਾ ਪਸ਼ੂ ਮੰਡੀ, ਜਿਹੜੀ ਮਹੀਨੇ 'ਚ ਤੁਹਾਨੂੰ ਪਤਾ ਹਨਾ ਦੋ ਵਾਰੀ ਲੱਗਦੀ ਆ। ਅੱਜ ਗਿਆਰਾਂ ਇੱਕ ਦੋ ਹਜ਼ਾਰ ਚੌਵੀ ਆਪਾਂ ਮੰਡੀ ਕਵਰ ਕਰਨ ਪਹੁੰਚਿਆ। ਆਜੋ ਤੁਹਾਨੂੰ ਫਿਰ ਜਿਹੜੀਆਂ ਸਾਹਮਣੇ ਮੱਝਾਂ ਖੜੀਆਂ ਇਹ ਤੋਰ ਕੇ ਦਿਖਾਵਾਂ, ਚੰਗੀਆਂ ਗੀਆਂ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਭਰਾ ਚੈਨਲ ਤੇ ਆਪਣੇ ਤੇ ਪਹਿਲੀ ਵਾਰੀ ਆਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਜਾਣੂ ਕਰਾਉਣੇ ਆ ਅੱਜ ਦੇ ਕੀ ਰੇਟ ਚੱਲ ਰਿਹਾ ਮੰਡੀ ਤੇ ਧਨੌਲੇ ਤੇ। ਇੱਕ ਸਤਾਈ ਤਰੀਕ ਨੂੰ ਲਾ ਦਿਆ ਤੇ ਇੱਕ ਗਿਆਰਾਂ ਨੂੰ, ਮੈਂ ਤੁਹਾਨੂੰ ਪਤਾ ਹਨਾ। ਤੇ ਚੰਗੀਆਂ ਮੱਝਾਂ ਇੱਥੇ ਚੰਗੇ ਪਸ਼ੂ ਜਿਹੜੇ ਮੰਡੀ ਤੇ ਪਹੁੰਚਦੇ ਹੈਗੇ। ਜੇ ਕਿਸੇ ਭਰਾ ਨੇ ਲੈਣਾ ਹੋਇਆ, ਨੰਬਰ ਵੀਰਾਂ ਦੇ ਆਪਾਂ ਲੈ ਕੇ ਦੇਵਾਂ ਵੀਡੀਓ ਦੇ ਵਿੱਚ, ਤਾਂ ਤੁਸੀਂ ਸੰਪਰਕ ਕਰ ਲਿਓ। ਆਜੋ ਫਿਰ ਤੁਹਾਨੂੰ ਆਪਾਂ ਦੋ ਝੋਟੀਆਂ ਜਿਹੜੀਆਂ ਚੰਗੀਆਂ ਖੜੀਆਂ ਇੱਧਰ, ਇਹ ਤੋਰ ਕੇ ਦਿਖਾਉਣੇ ਆ। ਤੋਰੀ ਬਾਈ ਮਾੜਾ ਜਿਹਾ, ਤੇ ਡਿਟੇਲ ਤੁਹਾਨੂੰ ਸਾਰੀ ਬਾਈਆਂ ਤੋਂ ਲੈ ਕੇ ਦੇਵਾਂ ਵੀ ਕੀ ਮਾਲ ਮੁੱਲ ਆ, ਕਿੰਨੇ ਕਿੰਨੇ ਦੁੱਧ ਵਾਲੀਆਂ ਇਹ ਚੰਗੀਆਂ ਗੀਆਂ ਝੋਟੀਆਂ, ਬੋਡੀ ਬਣਤਰ ਦੀਆਂ, ਬੋਡੀ ਸਟ੍ਰਕਚਰ ਦੀਆਂ ਚੰਗੀਆਂ, ਕੱਦ ਕਾਠ ਵਾਲੀਆਂ ਝੋਟੀਆਂ ਦੋਨੇ ਹੀ। ਥਣ ਲੇਵਾ ਵੀ ਚੰਗਾ ਲੱਗਿਆ ਹੋਇਆ। ਬਾਕੀ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਬਾਈ ਦਾ ਵਪਾਰ ਦਾ ਕੰਮ ਆ, ਚੰਗੇ ਪਸ਼ੂ ਜਿਹੜੇ ਲੈਣ ਲਈ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਬਾਡੀ ਬਣਤਰ ਦੇ ਸਕਦੇ ਹੋ, ਤੁਰਦੀ ਨੂੰ ਚੈੱਕ ਆਊਟ ਕਰ ਲਿਓ। ਥਣ ਲੇਵੇ ਦੀ ਸੋਹਣੀ ਆ। ਦੁੱਧਾਂ ਦੀ ਡਿਟੇਲ ਆਪਾਂ ਬਾਈ ਤੋਂ ਦੋਨਾਂ ਦੀ ਇਕੱਠਿਆਂ ਦੀ ਲੈ ਦਾਂਗੇ। ਰੇਟਾਂ ਬਾਰੇ ਵੀ ਜਾਣੂ ਕਰਾਵਾਂ, ਬਾਈ ਕੋਲੇ ਕੀ ਰੇਟ ਦੇ ਜਿਹੜੇ ਪਸ਼ੂ ਹੈਗੇ ਆ ਰੱਖਦਾਗਾ। ਜੇ ਤੁਸੀਂ ਲੈਣੇ ਹੋਏ ਤਾਂ ਤੁਸੀਂ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਚੰਗੇ ਪਸ਼ੂ ਖਰੀਦਣ ਲਈ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਦੋ ਨੰਬਰ ਆਈ ਨੂੰ ਤੁਰਦੀ ਨੂੰ ਚੈੱਕ ਕਰ ਲਿਓ, ਦੋਨਾਂ ਦੀ ਡਿਟੇਲ ਆਪਾਂ ਇਕੱਠਿਆਂ ਦੀ ਲੈ ਦਾਂਗੇ ਤੁਹਾਨੂੰ। ਜਿਹੜੀ ਦੋ ਨੰਬਰ ਆਈ ਹੈਗੀ, ਇਹਦਾ ਵੀ ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਾ ਹੋਇਆ ਇਧਰੋਂ ਸਾਈਡ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਹਨਾ। ਬਾਡੀ ਬਣਤਰ ਦੀ ਚੰਗੀ ਆ। ਬਾਈ ਐ ਜਮਾ ਸੰਗਾਰੀ ਬੈਠਾ, ਦੇਖੋ ਤੁਸੀਂ ਚੁੰਨੀਆਂ ਚਾਨੀਆਂ ਪਾ ਕੇ ਹਨਾ ਗਲ 'ਚ। ਚੰਗੀਆਂ ਗੀਆਂ ਝੋਟੀਆਂ, ਥਣ ਲੇਵੇ ਦੀਆਂ ਚੰਗੀਆਂ ਸੋਹਣੀਆਂ, ਦੇਖੋ ਤੁਸੀਂ ਬਾਡੀ ਬਣਤਰ ਦੀਆਂ। ਤੇ ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਰੱਖਦਾ ਇਹਨਾਂ ਦਾ, ਵੀ ਹੋਰ ਪਸ਼ੂ ਇਹਦੇ ਕੋਲੇ ਬਾਈ ਕੋਲੇ ਕਿਹੋ ਜਿਹੇ ਹੁੰਦੇ ਹੈਗੇ, ਕੀ ਕੀ ਰੇਟ ਦਿੰਦੇ ਆ, ਸਾਰੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਆਜੋ ਫਿਰ। ਚੰਗੀਆਂ ਝੋਟੀਆਂ ਦੋਨੇ ਬਾਈ ਕੋਲੇ ਹਨਾ, ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਗੁਰਸੇਵਕ ਸਿੰਘ ਜੀ, ਚੌਕੇ ਜੀ,
ਪਿੰਡ ਜੀ ਕਿਹੜਾ ਆਪਣਾ? ਚੌਕੇ, ਤੇ ਜ਼ਿਲ੍ਹਾ ਬਠਿੰਡਾ ਹਨਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਬਾਈ, ਆਪਣਾ ਵਪਾਰ ਦਾ ਕੰਮ ਆ?
ਨਹੀਂ ਜੀ, ਵਪਾਰ ਦਾ ਨਹੀਂ, ਘਰ ਦੀਆਂ ਜੀ।
ਘਰ ਦੀਆਂ ਗੀਆਂ।
ਹਾਂਜੀ ਬਾਈ।
ਠੀਕ ਆ ਠੀਕ ਆ। ਤੇ ਬਾਈ ਜਿਹੜੀ ਆਪਾਂ ਆਹ ਪਹਿਲੇ ਨੰਬਰ ਤੇ ਮੱਝ ਤੋਰੀ ਆ ਤੁਹਾਡੀ, ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਥੱਲੇ ਸੋਲਾਂ ਕਿੱਲੋ ਹੈ ਜੀ।
ਸੋਲਾਂ ਲੀਟਰ ਤਿਆਰ ਆ। ਕਿੰਨੇ ਸੂਏ ਸੂਈ ਹੋਈ ਆ ਬਾਈ?
ਹਾਂਜੀ ਬਾਈ, ਤੀਜੇ ਸੂਏ ਜੀ।
ਠੀਕ ਆ। ਕਹਿ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਗਿਆਰਾਂ ਬਾਰਾਂ ਦਿਨ ਹੋ ਗਏ।
ਗਿਆਰਾਂ ਬਾਰਾਂ ਦਿਨ ਹੋ ਗਏ।
ਹਾਂਜੀ, ਇੱਕ ਤਰੀਕ ਨੂੰ ਸੂਈ ਹੈ ਜੀ।
ਠੀਕ ਆ ਠੀਕ ਆ। ਬੱਚਾ ਕੀ ਆ ਮਗਰ ਬਾਈ ਇਹਦੇ?
ਕੱਟਾ ਹੈਗਾ ਜੀ।
ਮਗਰ ਕੱਟਾ ਗਾ।
ਹਾਂਜੀ
ਤੇ ਹੁਣ ਸੋਲਾਂ ਲੀਟਰ ਤਿਆਰ ਆ ਜਮਾ ਤਸੱਲੀ ਆ।
ਹਾਂਜੀ, ਤਿਆਰ ਆ ਡੱਬੇ ਬਾਰਾਂ।
ਬਾਕੀ ਬਾਈ ਕੋਈ ਘਰੋਂ ਵੀ ਤਸੱਲੀ ਕਰਕੇ ਲਿਆ ਸਕਦਾ ਹਨਾ।
ਹਾਂ, ਲਿਆ ਸਕਦੇ ਜੀ, ਲਿਆ ਸਕਦੇ।
ਠੀਕ ਆ ਠੀਕ ਆ। ਤੇ ਬਾਈ ਬੱਚਾ ਮਗਰ ਕੱਟਾ ਇਹਦੇ, ਸੋਲਾਂ ਲੀਟਰ ਦੁੱਧ ਤਿਆਰ ਆ। ਸੂਏ ਕਿਵੇਂ ਦੱਸਿਆ ਸੀ?
ਤੀਜੇ ਸੂਏ ਜੀ।
ਤੀਜੇ ਸੂਏ ਆ। ਠੀਕ ਆ ਬਾਈ, ਮੁੱਲ ਕੀ ਕਰਤਾ?
ਮੁੱਲ ਜੀ ਬਾਈ ਇੱਕ ਸੱਤਰ ਕਰਦੇ ਆ ਜੀ।
ਇੱਕ ਲੱਖ ਸੱਤਰ ਹਜ਼ਾਰ ਆ।
ਹਾਂਜੀ,
ਠੀਕ ਆ। ਤੇ ਲੈਣ ਦੇਣ ਬਾਈ?
ਲੈਣ ਦੇਣ ਮੌਕੇ ਤੇ ਕਰ ਲਾਂਗੇ ਕੋਈ ਗੱਲ ਨੀ।
ਮੌਕੇ ਤੇ ਫੋਨ ਤੇ ਗੱਲਬਾਤ ਹੋ ਜਾਊ ਹਨਾ।
ਹਾਂ, ਹੋ ਜੂਗੀ ਜੀ।
ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਜ਼ੀਰੋ ਛਪੰਜਾ ਜੀ, ਟਰੇ ਟ੍ਰਿਪਲ ਜ਼ੀਰੋ ਉਣੰਜਾ।
ਨੜਿਨਵੇਂ ਜ਼ੀਰੋ ਛਪੰਜਾ ਟ੍ਰਿਪਲ ਜ਼ੀਰੋ ਉਣੰਜਾ।
ਹਾਂਜੀ।
ਠੀਕ ਆ। ਤੇ ਬਾਈ ਜਿਹੜੀ ਆਪਾਂ ਦੂਜੇ ਨੰਬਰ ਤੇ ਤੋਰੀ ਆ ਝੋਟੀ ਤੁਹਾਡੀ ਆਹ ਖੜੀ ਜਿਹੜੀ, ਇਹ ਕਿੰਨੇ ਸੂਏ ਸੂਈ ਹੋਈ ਆ?
ਉਹ ਤਾਂ ਜੀ ਇਹ ਦੂਜੇ ਸੂਏ ਜੀ।
ਇਹ ਦੂਜੇ ਸੂਏ ਆ।
ਹਾਂਜੀ, ਕੱਟਾ ਹੀ ਹੈ ਇਹਦੇ ਮਗਰ ਵੀ।
ਬੱਚਾ ਕੀ ਆ ਬਾਈ ਮਗਰ ਇਹਦੇ? ਇਹਦੇ ਮਗਰ ਵੀ ਕੱਟਾ ਗਾ।
ਹਾਂਜੀ।
ਠੀਕ ਆ। ਤੇ ਬਾਈ ਇਹਦੇ ਥੱਲੇ ਦੁੱਧ ਦੱਧ ਕਿੰਨਾ ਗਾ?
ਇਹ ਥੱਲੇ ਚੌਦਾਂ ਕਿਲੋ ਆ ਜੀ।
ਚੌਦਾਂ ਲੀਟਰ ਆ।
ਹਾਂਜੀ।
ਠੀਕ ਆ। ਤੇ ਬਾਈ ਤਸੱਲੀ ਵਾਲਾ ਜਮਾ?
ਜਮਾ ਤਸੱਲੀ ਵਾਲਾ ਜੀ, ਚੋ ਕੇ ਲਿਆ ਸਕਦਾ ਕੋਈ।
ਠੀਕ ਆ, ਠੀਕ ਆ। ਤੇ ਬਾਈ ਇਹਦਾ ਕੀ ਮੁੱਲ ਰੱਖਤਾ?
ਇੱਕ ਲੱਖ ਤੀਹ ਹਜ਼ਾਰ ਹੈ ਜੀ।
ਇਹਦਾ ਇੱਕ ਲੱਖ ਤੀਹ ਹਜ਼ਾਰ ਕਰ ਦਿਓ।
ਹਾਂਜੀ।
ਠੀਕ ਆ। ਲੈਣ ਦੇਣ ਜਿਹੜਾ ਫੋਨ ਤੇ ਹੋ ਜੂ।
ਹਾਂ, ਫੋਨ ਤੇ ਹੋ ਜੂਗਾ ਜੀ।
ਠੀਕ ਆ। ਘਰ ਦੀਆਂ ਝੋਟੀਆਂ ਆਪਣੇ ਦੋਨੇ ਹੀ।
ਹਾਂਜੀ, ਘਰ ਦੀਆਂ ਜੀ।
ਠੀਕ ਆ। ਲੈ ਵੀ ਬਾਈ ਦੇ ਜਿਹੜੀਆਂ ਮੱਝਾਂ ਦੋਨੇ ਝੋਟੀਆਂ ਹਨਾ ਘਰ ਦੀਆਂ ਗੀਆਂ, ਇੱਕ ਦੂਜੇ ਸੂਏ ਆ, ਇੱਕ ਤੀਜੇ ਸੂਏ ਆ, ਦੋਨਾਂ ਮਗਰ ਕੱਟੇ ਆ। ਚੌਦਾਂ ਤੇ ਸੋਲਾਂ ਲੀਟਰ ਦੁੱਧ ਕੰਪੈਸਿਟੀ ਵਾਲੀਆਂ ਝੋਟੀਆਂ ਦੋਨੇ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋਗੇ। ਤੇ ਬਾਕੀ ਬਾਈ ਕਹਿੰਦਾ ਤਸੱਲੀ ਨਾਲ ਜਿਹੜਾ ਘਰੋਂ ਲਿਆ ਸਕਦੇ ਹੋ। ਨੰਬਰ ਜਿਹੜਾ ਬਾਈ ਦਾ ਬੋਲਤਾ ਆਪਾਂ। ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਨੜਿਨਵੇਂ ਜ਼ੀਰੋ ਛਪੰਜਾ ਜੀ, ਟ੍ਰਿਪਲ ਜ਼ੀਰੋ ਉਣੰਜਾ।
ਠੀਕ ਹੈ ਜੀ। ਟ੍ਰਿਪਲ ਜ਼ੀਰੋ ਉਣੰਜਾ ਇਹ ਬਾਈ ਦਾ ਨੰਬਰ ਆ। ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਪੈ ਜਾਂਦੀ ਹੈਗੀ। ਤੇ ਜਿਹੜਾ ਰਾਮਪੁਰੇ ਤੋਂ ਪੰਦਰਾਂ ਕਿਲੋਮੀਟਰ ਤੇ ਪਿੰਡ ਰਹਿ ਗਿਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੇ ਚੰਗੀਆਂ ਝੋਟੀਆਂ ਦੋਨੇ ਦੁੱਧ ਵਾਲੀਆਂ ਗੀਆਂ, ਤੁਸੀਂ ਸੰਪਰਕ ਕਰਕੇ ਜਿਹੜਾ ਰੇਟ ਦੀ ਗੱਲਬਾਤ ਬਾਈ ਕਹਿੰਦਾ ਆਪਾਂ ਫੋਨ ਤੇ ਗੱਲਬਾਤ ਕਰ ਲਾਂਗੇ। ਬਾਕੀ ਰੇਟ ਜਿਹੜੇ ਮੰਡੀ ਤੇ ਬਾਈਆਂ ਨੇ ਕਰਨੇ ਹੁੰਦੇ ਆ ਹਨਾ, ਬਾਕੀ ਫੋਨ ਤੇ ਤੁਸੀਂ ਗੱਲਬਾਤ ਜਿਹੜੀ ਝੋਟੀਆਂ ਬਾਰੇ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਬਾਈ। ਦੋਸਤੋ ਤੁਹਾਨੂੰ ਇੱਕ ਆਪਾਂ ਬੂਰੀ ਮੱਝ ਤੋਰ ਕੇ ਦਿਖਾਉਣੇ ਆ ਹਨਾ, ਤੋਰਦੇ ਚੈੱਕ ਆਊਟ ਕਰ ਲਿਓ। ਬੂਰੀ ਦੀ ਜਿਹੜੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ ਨਾ। ਦੇਖੋ ਤੁਸੀਂ ਬਾਡੀ ਬਣਤਰ ਦੀ ਚੰਗੀ ਆ, ਥਣ ਲੇਵਾ ਵੀ ਸੋਹਣਾ ਗਾ, ਆਰਡਰ ਕੁਆਲਿਟੀ ਚੰਗੀ ਲੱਗੀ ਹੋਈ ਆ। ਬਾਕੀ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ, ਡਿਟੇਲ ਲੈ ਕੇ ਦੇਣਾ ਤੁਹਾਨੂੰ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ, ਕਿੰਨੇ ਸੂਈ ਸੂਈ ਹੋਈ ਆ, ਬੱਚਾ ਕੀ ਆ ਮਗਰ, ਸਾਰੀ ਡਿਟੇਲ ਲੈ ਕੇ ਦੇਵਾਂ। ਪਹਿਲਾਂ ਤੁਸੀਂ ਦੇਖ ਲਓ ਬਾਡੀ ਸਟੇਚਰ ਦੀ, ਦੇਖ ਲਓ ਬਾਡੀ ਬਣਤਰ ਦੀ, ਦੇਖੋ ਥਣ ਹਵਾਨਾ ਜਿਹੜਾ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਚੰਗਾ ਲੱਗਾ ਹੋਇਆ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਧੌਲ ਕਲਾਂ ਬਾਈ, ਲੁਧਿਆਣਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ? ਲੁਧਿਆਣਾ। ਬਾਈ ਕਿੰਨੇ ਸੂਏ ਸੂਈ ਆਪਣੀ ਬੂਰੀ?
ਇਹ ਦੂਜੇ ਸੂਏ ਆ ਵੀਰੇ,
ਠੀਕ ਆ। ਬੱਚਾ ਕੀ ਆ ਮਗਰ?
ਬੱਚਾ ਕੱਟਾ ਜੀ ਵੀਰੇ।
ਮਗਰ ਕੱਟਾ ਗਾ। ਕਹਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਵੀਰੇ ਮਹੀਨਾ।
ਮਹੀਨਾ ਹੋ ਗਿਆ। ਠੀਕ ਆ। ਕਿੰਨਾ ਦੁੱਧ ਆ ਬਾਈ ਇਸ ਟਾਈਮ?
ਦੁੱਧ ਦੇ ਥੱਲੇ ਵੀਰੇ ਸੋਲਾਂ ਕਿਲੋ ਤਿਆਰ ਆ।
ਸੋਲਾਂ ਕਿਲੋ ਤਿਆਰ ਆ ਜਮਾ। ਲੈ ਵੀ ਦੋਸਤੋ ਬਾਈ ਕਹਿੰਦਾ ਮਹੀਨਾ ਹੋ ਗਿਆ ਸੂਈ ਨੂੰ, ਦੁੱਧ ਜਿਹੜਾ ਸੋਲਾਂ ਲੀਟਰ ਤਿਆਰ ਹੈਗਾ ਹਨਾ। ਤੇ ਬਾਕੀ ਮੁੱਲ ਪੁੱਛ ਕੇ ਦਿੰਦੇ ਆ, ਜਿਹੜੀ ਡਿਮਾਂਡ ਬੂਰੀਆਂ ਦੀ ਬਹੁਤ ਜ਼ਿਆਦਾ ਰਹਿੰਦੀ ਹੈਗੀ। ਤੇ ਮਗਰ ਕੱਟਾ ਗਾ ਬੂਰਾ। ਤੇ ਬਾਈ ਰੇਟ ਕਿੰਨਾ ਕਰਤਾ ਹੁਣ ਇਹਦਾ?
ਰੇਟ ਇੱਕ ਚਾਲੀ ਆ ਵੀਰੇ,
ਠੀਕ ਆ। ਲੈਣ ਦੇਣ ਬਾਈ ਕਿੱਥੋਂ ਤੱਕ ਹੋ ਜਾਊ?
ਦੇ ਦਾਂਗੇ ਇੱਕ ਪੈਂਤੀ ਦੀ ਬਾਈ।
ਠੀਕ ਆ, ਠੀਕ ਆ। ਨੰਬਰ ਬੋਲ ਦਿਓ ਬਾਈ ਆਪਣਾ
ਉਨਾਨਵੇਂ ਛੇ ਚੁਰਾਸੀ ਚੌਵੀ ਇੱਕ ਇਕਾਨਵੇਂ, ਉਨਾਨਵੇਂ ਛੇ ਚੁਰਾਸੀ ਚੌਵੀ ਇੱਕ ਇਕਾਨਵੇਂ,
ਇੱਕ ਵਾਰੀ ਹੋਰ ਬੋਲਿਓ। ਉਨਾਨਵੇਂ ਛੇ ਚੁਰਾਸੀ ਚੌਵੀ ਇੱਕ ਸੌ ਇਕਾਨਵੇਂ।
ਚੌਵੀ ਇੱਕ ਇਕਾਨਵੇਂ।
ਠੀਕ ਆ। ਪਿੰਡ ਕਿਹੜਾ ਦੱਸਿਆ ਬਾਈ?
ਪਿੰਡ ਧੌਲ ਕਲਾਂ ਬਾਈ।
ਧੌਲ ਕਲਾਂ, ਜ਼ਿਲ੍ਹਾ ਲੁਧਿਆਣਾ।
ਠੀਕ ਆ। ਲੈ ਵੀ ਬਾਈ ਧੌਲ ਕਲਾਂ ਤੋਂ ਆਇਆ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਚੰਗੀ ਆ ਪੂਰੀ ਤੇ ਦੂਜੇ ਸੂਏ ਬਾਈ ਕਹਿੰਦਾ ਸੂਈ ਹੋਈ ਆ, ਮਹੀਨਾ ਹੋ ਗਿਆ ਸੂਈ ਨੂੰ, ਮਗਰ ਕੱਟਾ ਗਾ। ਸੋਲਾਂ ਲੀਟਰ ਬਾਈ ਕਹਿੰਦਾ ਦੁੱਧ ਜਮਾ ਤਿਆਰ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਤਸੱਲੀ ਕਰਕੇ ਜਿਹੜੀ ਘਰੋਂ ਮੱਝ ਲਿਆ ਸਕਦੇ ਹੋ। ਤੁਹਾਨੂੰ ਇੱਕ ਜਾਇਜ਼ ਜਿਹੇ ਰੇਟ ਦੀ ਆਪਾਂ ਮੱਝ ਤੋਰ ਕੇ ਦਿਖਾਉਣਾ ਝੋਟੀ, ਬਾਕੀ ਰਾਜਸਥਾਨ ਵਾਲੇ ਵੀਰਾਂ ਦੀ ਆ। ਤੇ ਬਾਕੀ ਤੁਸੀਂ ਹੋਰ ਮੱਝਾਂ ਵਾਸਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕੁੱਲ ਪਚਵੰਜਾ ਕੁ ਹਜ਼ਾਰ ਬਾਈ ਕਹਿੰਦਾ ਦੇ ਦਾਂਗੇ, ਬਾਕੀ ਘੱਟ ਵੱਧ ਵੀ ਹੋ ਜੂ ਹਨਾ। ਬਾਕੀ ਆਪਾਂ ਡਿਟੇਲ ਬਾਈ ਤੋਂ ਲਾਵਾਂ, ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਿਓ। ਕਈ ਵਾਰੀ ਜਾਇਜ਼ ਰੇਟ ਦੇ ਪਸ਼ੂ ਬਾਈਆਂ ਨੇ ਲੈਣੇ ਹੁੰਦੇ ਵਿੱਚ ਹਨਾ। ਚੰਗੇ ਪਸ਼ੂ ਆਪਾਂ ਜਿਹੜੇ ਦਿਖਾਉਂਦੇ ਰਹਿੰਦੇ ਹੈਗੇ, ਵਿੱਚ ਘੱਟ ਰੇਟ ਵਾਲੇ ਵੀ ਤੁਹਾਨੂੰ ਦਿਖਾਉਣੇ ਹੈਗੇ। ਮਗਰ ਇਹਦੇ ਕੱਟੀ ਹੈਗੀ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਵੀ ਕੀ ਮਾਲ ਮੁੱਲ ਆ। ਮੁੱਲ ਤਾਂ ਪਚਵੰਜਾ ਹਜ਼ਾਰ ਬਾਈ ਦਾ ਦੱਸਤਾ, ਵੀ ਦੁੱਧ ਕਿੰਨਾ ਗਾ, ਕਿੰਨੇ ਸੂਏ ਸੂਈ ਹੋਈ ਆ, ਸਾਰੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ ਤੁਹਾਨੂੰ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ। ਬਾਕੀ ਰਾਜਸਥਾਨ ਤੋਂ ਭਰਾ ਜਿਹੜੇ ਮੱਝਾਂ ਚੰਗੇ ਪਸ਼ੂ ਜਿਹੜੇ ਲੈ ਕੇ ਆਉਂਦਾ ਮੰਡੀ ਤੇ ਹਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਜਿਹੜੀ ਆਪਾਂ ਇਹ ਝੋਟੀ ਤੋਰ ਕੇ ਦਿਖਾਈ ਜਾਂਦੇ ਹੈਗੇ, ਕਿੰਨੇ ਸੂਏ ਸੂਈ ਹੋਈ ਆ?
ਹਾਂਜੀ ਹਾਂਜੀ ਹਾਂਜੀ। ਆ ਪਹਿਲੇ ਸੂਏ ਜੀ।
ਪਹਿਲੇ ਸੂਏ ਝੋਟੀ।
ਹਾਂਜੀ ਹਾਂਜੀ।
ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਦੋ ਮਹੀਨੇ।
ਦੋ ਮਹੀਨੇ ਹੋ ਗਏ।
ਹਾਂ, ਵੀਹ ਵੀਹ ਦਿਨਾਂ ਮਗਰ ਕੱਟੀ ਹੈ, ਵੀਹ ਦਿਨਾਂ ਦੀ ਗੱਭਣ ਹੈ, ਦਸ ਕਿਲੋ ਦੁੱਧ ਹੈ।
ਠੀਕ ਆ। ਬੱਚਾ ਕੀ ਆ ਮਗਰ? ਅੱਛਾ, ਦਸ ਕਿਲੋ ਦੁੱਧ ਆ।
ਪੱਕਾ ਦਸ ਕਿਲੋ।
ਰੇਟ
ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਪਚਵੰਜਾ ਹਜ਼ਾਰ ਜਮਾ ਲੈਣ ਦੇਣਾ,
ਲੈਣ ਦੇਣ ਕੋਈ ਯਾਰ ਪੰਜ ਸੌ ਮਾਨਤਾ ਨੂੰ ਹੋ ਜਾਊਗਾ।
ਮਾਨਤਾਨ ਹੋ ਜਾਊਗਾ।
ਹਾਂ, ਇਹਦੇ
ਠੀਕ ਆ। ਲੈ ਵੀ ਬਾਈ ਕਹਿੰਦਾ ਮਾਨਤਾਨ ਹੋ ਜੂ। ਪਹਿਲੇ ਸੂਏ ਸੂਈ ਹੋਈ ਆ, ਦੋ ਮਹੀਨੇ ਹੋ ਗਏ ਸੂਈ ਨੂੰ, ਦਸ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਰਾਜਸਥਾਨ ਤੋਂ ਭਰਾ ਮੱਝਾਂ ਲੈ ਕੇ ਮੰਡੀ ਤੇ ਹਰੇਕ ਤੇ ਪਹੁੰਚਦਾਗਾ। ਘੱਟ ਵੱਧ ਵਾਲੇ ਪਸ਼ੂ ਤੁਸੀਂ ਖਰੀਦਣਾ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲ ਦੇ ਬਾਈ ਆਪਣਾ,
ਨੰਬਰ ਅਠਾਨਵੇਂ, ਇੱਕ ਮਿੰਟ, ਇੱਕ ਮਿੰਟ, ਮੈਨੂੰ ਅਨਪੜ੍ਹ ਜਿਹਾ।
ਕੱਢ ਕੇ ਦਿੰਦਾ ਨੰਬਰ ਬਾਈ। ਤੇ ਬਾਕੀ ਹੋਰ ਵੀ ਮੱਝਾਂ ਬਾਈ ਕੋਲੇ ਹੁੰਦੀਆਂ ਨਾ, ਜਿਵੇਂ ਬਾਰਾਂ ਤੇਰਾਂ ਮੱਝਾਂ ਬਾਈ ਐ ਬਾਰਾਂ ਜਿਹੜਾ ਮੰਡੀ ਤੇ ਲੈ ਕੇ ਪਹੁੰਚਦਾ ਹੁੰਦਾਗਾ। ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਪਚਵੰਜਾ ਹਜ਼ਾਰ ਬਾਈ ਕਹਿੰਦਾ ਆਪਾਂ ਰੇਟ ਘੱਟ ਵੱਧ ਕਰ ਲਾਂਗੇ। ਮਾਂਗਰ ਕੱਟੀ ਆ ਇਹਦੇ ਤੇ ਦੋ ਮਹੀਨੇ ਹੋ ਗਏ ਸੂਈ ਨੂੰ। ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਨੰਬਰ ਆਪਾਂ ਤੁਹਾਨੂੰ ਲੈ ਕੇ ਦਿੰਦੇ ਹਾਂ। ਹਾਂਜੀ,
ਅੱਠ ਅਠਾਨਵੇਂ ਦੋ ਸੌ ਅਠਾਸੀ।
ਅਠਾਨਵੇਂ ਦੋ ਸੌ ਅਠਾਸੀ, ਹਾਂਜੀ,
ਹਾਂਜੀ, ਇਕਾਨਵੇਂ ਛੇ ਸੌ ਸਤਾਵਨ।
ਕਿੰਨਾ?
ਇਕਾਨਵੇਂ।
ਇਕਾਨਵੇਂ ਛੇ ਸੌ ਸਤਵੰਜਾ।
ਹਾਂ,
ਠੀਕ ਆ, ਇਹ ਨੰਬਰ ਆ ਬਾਈ ਦਾ, ਤੁਸੀਂ ਸੰਪਰਕ ਜਿਹੜਾ ਬਾਈ ਨਾਲ ਕਰ ਸਕਦੇ ਹੋਗੇ। ਤੇ ਰਾਜਸਥਾਨ ਹੋਰ ਵੀ ਆਪਣੇ ਕੋਲ ਮੱਝਾਂ ਹੁੰਦੀਆਂ ਹਨਾ।
ਮੱਝਾਂ ਔਰ ਵਾਧੂ ਹੈ ਜੀ।
ਠੀਕ ਆ, ਠੀਕ ਆ। ਘੱਟ ਵੱਧ ਰੇਟ ਵਾਲੀਆਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਸਾਰਾ ਕੁਛ ਹੈ।
ਰਾਜਸਥਾਨ ਤੋਂ, ਹਰਿਆਣੇ ਤੋਂ ਆਉਂਦੇ ਆ ਪਰ ਰਾਜਸਥਾਨ ਤੋਂ ਮੱਝਾਂ ਲੈ ਕੇ ਹਰੇਕ ਮੰਡੀ ਤੇ ਜਿਹੜਾ ਪਹੁੰਚ ਜਾਗੇ। ਮੌੜਾਂ ਤੇ ਹੋ ਗਏ, ਰਾਮਪੁਰਾ ਹੋ ਗਿਆ ਨਾ, ਧਨੌਲਾ ਹੋ ਗਿਆ, ਇੱਥੇ ਬਾਈ ਐ ਵਾਰ ਮੱਝਾਂ ਨੇ ਲੈ ਕੇ ਆਉਂਦਾ। ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ, ਕਿਸੇ ਭਰਾ ਨੇ ਪਚਵੰਜਾ ਹਜ਼ਾਰ ਦੀ ਝੋਟੀ ਲੈਣੀ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ। ਤੋਂ ਤੁਹਾਨੂੰ ਇੱਕ ਪਹਿਲੇ ਸੂਏ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ, ਤੁਰਦੇ ਚੈੱਕ ਕਰਿਓ ਤੇ ਥਣ ਲੇਵਾ ਦਿਖਾਵਾਂਗੇ ਤੁਹਾਨੂੰ ਝੋਟੀ ਦਾ ਕਿੰਨਾ ਸੋਹਣਾ ਲੱਗਿਆ ਹੋਇਆ ਨਾ, ਆਰਡਰ ਕੁਆਲਿਟੀ ਦੇਖੋ, ਪੂਰੀ ਸੋਹਣੀ ਆ ਝੋਟੀ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਰੇਟ ਆ ਹਨਾ। ਥਣ ਲੇਵੇ ਦੀ ਸੋਹਣੀ ਹੈਗੀ, ਚੰਗੀ ਆ ਝੋਟੀ। ਦੇਖੋ ਤੁਸੀਂ ਸਾਈਡ ਤੋਂ ਇਧਰੋਂ ਪਹਿਲੇ ਸੂਏ ਦੀ ਆ, ਥਣ ਲੇਵਾ ਦੇਖੋ ਤੁਸੀਂ। ਗੱਲਬਾਤ ਬਾਈ ਨਾਲ ਸਾਰੀ ਆਪਾਂ ਡਿਟੇਲ ਚ ਕਰਾਂਗੇ। ਦੇਖੋ ਤੁਸੀਂ ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਆ ਝੋਟੀ ਦੇ। ਦੇਖੋ ਥਣ ਲੇਵਾ ਦੇਖੋ ਤੁਸੀਂ, ਕੱਲਾ ਕੱਲਾ ਥਣ ਜਿਹੜਾ ਲੱਗਿਆ ਹੋਇਆ ਝੋਟੀ ਨੂੰ। ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆਪਾਂ। ਦੇਖੋ, ਛੋਟੀ ਉਮਰ ਦੀ ਕੱਟੀ ਹੈਗੀ, ਸਿੰਗਾ ਸੁੰਗਾ ਤੁਸੀਂ ਦੇਖ ਸਕਦੇ ਹੋ। ਪਹਿਲੇ ਸੂਏ ਸੂਈ ਆ ਬਾਈ?
ਪਹਿਲੇ ਹੀ।
ਠੀਕ ਆ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਅੱਠ ਦਸ ਦਿਨ।
ਅੱਠ ਦਸ ਦਿਨ। ਠੀਕ ਆ। ਮੂੰਹੋਂ ਕਿਵੇਂ ਹੈਗੀ, ਦੋ ਦੰਦ ਆ ਕਿ ਖੀਰੀ?
ਮੂੰਗਰੋਂ ਚੌਗੀ ਹੈ ਜੀ।
ਚੌਗੀ ਆ। ਠੀਕ ਆ। ਬੱਚਾ ਕੀ ਆ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਠੀਕ ਆ। ਦੁੱਧ ਬਾਈ ਕਿੰਨਾ ਗਾ ਇਹਦੇ ਥੱਲੇ?
ਦੁੱਧ ਦਸ ਕਿਲੋ।
ਦਸ ਕਿਲੋ। ਠੀਕ ਆ, ਠੀਕ ਆ। ਥਣ ਲੇਵਾ ਚੰਗਾ ਲੱਗਿਆ ਨਾ, ਸੋਹਣਾ ਲੱਗਿਆ ਹੋਇਆ, ਵਧੀਆ। ਮੋਟੇ ਮੋਟੇ ਥਣ ਆ, ਕੋਈ ਐ ਨਹੀਂ ਹਨਾ ਵੀ ਪਹਿਲੇ ਸੂਏ ਦਾ ਕਰਕੇ ਨਿੱਕੇ ਨਿੱਕੇ ਥਣ ਹੋਣਗੇ। ਵਧੀਆ ਹੈਗਾ, ਗੈਪ ਗੂਪ ਵੀ ਸੋਹਣਾ ਗਾ। ਤੇ ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਨਾ, ਚਾਰੇ ਥਣ ਜਮਾ ਇੱਕੋ ਜਿਹੇ ਹੈਗੇ। ਤੇ ਮੁੱਲ ਕੀ ਕਰਤਾ ਬਾਈ?
ਮੁੱਲ ਪਚਾਨਵੇਂ ਹਜ਼ਾਰ ਜੀ।
ਪਚਾਨਵੇਂ ਹਜ਼ਾਰ ਆ। ਠੀਕ ਆ। ਕਿਹੜਾ ਪਿੰਡ ਆਪਣਾ?
ਭਿੱਖੀ ਜੀ।
ਭਿੱਖੀ। ਠੀਕ ਆ। ਤੇ ਲੈਣ ਦੇਣ ਕਿੱਥੋਂ ਤੱਕ ਆਗਾ?
ਦੇ ਦਾਂਗੇ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ। ਬਾਕੀ ਫੋਨ ਤੇ ਗੱਲਬਾਤ ਹੋ ਜਾਊ ਨਾ। ਨੰਬਰ ਬੋਲਿਆ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ
ਅਠਾਨਵੇਂ ਸੱਤ ਸੌ ਤਰੇਹਠ ਚੌਦਾਂ ਅੱਠ ਸੌ ਪੈਂਤੀ।
ਚੌਦਾਂ ਅੱਠ ਸੌ ਪੈਂਤੀ। ਪਚਾਨਵੇਂ ਹਜ਼ਾਰ ਜੀ।
ਠੀਕ ਆ। ਲੈ ਵੀ ਬਾਈ ਪਚਾਨਵੇਂ ਹਜ਼ਾਰ ਮੁੱਲ ਕਰਦਾ, ਪਚਾਸੀ ਦੇ ਦਾਂਗੇ, ਬਾਕੀ ਕਹਿੰਦਾ ਫੋਨ ਤੇ ਗੱਲਬਾਤ ਹੋ ਜੂ। ਤੇ ਠੰਡ ਬਹੁਤ ਜ਼ਿਆਦਾ ਆ, ਹੱਥ ਹੱਥ ਵੀ ਕੰਮੀ ਜਾਂਦੇ। ਚਲੋ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਹੋਰ ਮੱਝਾਂ ਦਿਖਾਉਣੇ ਆ ਜਾਂ ਝੋਟੀਆਂ ਦਿਖਾਉਣੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਜਿਹੜਾ ਸੰਪਰਕ ਕਰ ਲਿਓ। ਚੰਗੀ ਆ ਝੋਟੀ, ਥਣਾਂ ਥੁਣਾ ਦੀ ਲੇਵੇ ਦੀ ਚੰਗੀ ਹੈਗੀ, ਸਾਫ਼ ਆ ਗਈ ਹਨਾ, ਵਧੀਆ। ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੋਂ ਤੁਹਾਨੂੰ ਇੱਕ ਆਪਾਂ ਬਹੁਤ ਜ਼ਬਰਦਸਤ ਮੱਝ ਜਿਹੜੀ ਦਿਖਾਉਣੇ ਆ ਹਨਾ ਤੋਰ ਕੇ, ਤਾਜੀ ਸੂਈ ਹੋਈ ਆ ਰਾਤ ਦੀ। ਬਾਕੀ ਤੁਸੀਂ ਦੇਖ ਸਕਦੇ ਹੋ ਸਿੰਗਾਂ ਤੋਂ ਜਿਹੜੀ ਮੀਣੀ ਆ ਮੱਝ, ਬਾਡੀ ਬਣਤਰ ਦੀ ਤੇ ਬਾਡੀ ਸਟਰਕਚਰ ਦੀ ਬਹੁਤ ਤਗੜੀ ਹੈਗੀ। ਲੇਵਾ ਤੇ ਆਰਡਰ ਕੁਆਲਿਟੀ ਜਿਹੜੀ ਤੁਸੀਂ ਮੱਝ ਦੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਲੱਗੀ ਹੋਈ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ ਵੀ ਕਿੰਨੇ ਸੂਈ ਸੂਈ ਹੋਈ ਆ, ਕਿੰਨਾ ਦੁੱਧ ਆ ਹਨਾ, ਕੀ ਮਾਲ ਮੁੱਲ ਕਰਦਾਗਾ। ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕਿੰਨੇ ਰੇਟ ਵਾਲੀਆਂ ਜਿਹੜੀਆਂ ਮੱਝਾਂ ਇੱਥੇ ਪਹੁੰਚ ਜਾਣਗੀਆਂ। ਤੇ ਕੱਦ ਕਾਠ ਦੇਖੋ ਤੁਸੀਂ ਮੱਝ ਦਾ ਬਹੁਤ ਹੈਗਾ, ਦੇਖੋ ਤੁਸੀਂ। ਜੇ ਕਿਸੇ ਭਰਾ ਨੇ ਲੈਣੀ ਹੋਈ ਨੰਬਰ ਆਪਾਂ ਬਾਈ ਦਾ ਲੈ ਦਾਂਗੇ ਤੁਸੀਂ, ਤੇ ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਸਕਦੇ ਹੋਗੇ। ਤੇ ਘੱਟ ਤੋਂ ਘੱਟ ਰੇਟ ਵਾਲੀਆਂ ਤੇ ਵੱਧ ਤੋਂ ਵੱਧ ਹਾਈ ਰੇਟ ਵਾਲੀਆਂ ਮੱਝਾਂ ਜਿਹੜੀਆਂ ਮੰਡੀ ਤੇ ਪਹੁੰਚਦੀਆਂ ਗੀਆਂ। ਬਾਕੀ ਤੁਸੀਂ ਦੇਖ ਸਕਦੇ ਹੋ, ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਖੜੀ ਕਰਾਂ ਕੋਲੇ। ਇਹ ਭਰਾ ਜਿਹੜੇ ਰਾਜਸਥਾਨ ਤੋਂ ਆਏ ਹੋਏ ਆ, ਅੱਗੇ ਵੀ ਤੁਹਾਨੂੰ ਇਹਦੇ ਵੀਡੀਓ ਦਿਖਾਈ ਜਾਣਾ ਆਪਾਂ। ਤੇ ਇੱਕ ਬਾਈਆਂ ਕੋਲੇ ਇਹ ਮੱਝ ਆ ਗਈ, ਇਹ ਵੀ ਤੁਹਾਨੂੰ ਦਿਖਾਉਣਾ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਭਾਜੀ। ਆਪਣਾ ਨਾਮ ਕ੍ਰਿਸ਼ਨ ਹੈ ਭਰਾ,
ਠੀਕ ਆ। ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਸਥਾਨ ਤੋਂ।
ਰਾਜਸਥਾਨ ਤੋਂ।
ਹਾਂਜੀ,
ਠੀਕ ਆ ਬਾਈ, ਜਿਹੜੀ ਆਪਾਂ ਇਹ ਮੱਝ ਤੋਰ ਕੇ ਦਿਖਾਈ ਆ, ਕਿੰਨੇ ਸੂਏ ਸੂਈ ਹੋਈ ਆ?
ਅੱਜ ਤੀਜੇ ਸੂਈ ਸੂਈ ਹੈ।
ਤੀਜੇ ਸੂਏ।
ਹਾਂਜੀ,
ਠੀਕ ਆ। ਕੱਲ ਰਾਤ ਹੀ ਸੂਈ ਆ?
ਕੱਲ ਰਾਤ ਸੂਈ ਹੈ।
ਠੀਕ ਆ, ਠੀਕ ਆ। ਬਾਈ ਕੀ ਕੰਪੈਸਿਟੀ ਦੁੱਧ ਵਾਲੀ ਆ ਮੱਝ?
ਇਹਦਾ ਦੁੱਧ ਰਹਿੰਦਾ ਜੀ ਬਾਈ ਤੇਈ ਕਿਲੋ।
ਬਾਈ ਤੇਈ ਕਿਲੋ।
ਹਾਂ, ਇਨਾਮ ਜਿੱਤਿਆ ਇਹਨੂੰ
ਇਨਾਮ ਜਿੱਤਿਆ ਹੋਇਆ ਕਿੱਥੋਂ?
ਇਹਨੇ ਆਪਣੇ ਧਿਆਨ ਗੰਗਾ ਨਗਰ ਤੋਂ।
ਗੰਗਾ ਨਗਰ ਤੋਂ।
ਹਾਂਜੀ, ਮੇਲਾ ਕਰਾਇਆ ਸੀ।
ਮੇਲਾ ਮੂਲਾ ਕਰਾਇਆ ਸੀਗਾ? ਠੀਕ ਆ। ਲੈ ਵੀ ਬਾਈ ਕਹਿੰਦਾ ਬਾਈ ਤੇਈ ਲੀਟਰ ਕੰਪੈਸਿਟੀ ਵਾਲੀ ਮੱਝ ਆ ਗਈ, ਦੇਖ ਸਕਦੇ ਹੋ ਤੁਸੀਂ।
ਬਹੁਤ ਸੋਹਣੀ ਸੁਨੱਖੀ।
ਤੀਜੇ ਸੂਏ ਜਿਹੜੀ ਸੂਈ ਹੋਈ ਆ, ਰਾਤ ਹੀ ਤਾਜੀ ਸੂਈ ਹੋਈ ਹੈਗੀ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਤਾਂ ਕੱਦ ਕਾਠ ਦੀ ਬਹੁਤ ਜ਼ਬਰਦਸਤ ਆ ਗਈ ਹਨਾ। ਤੇ ਦੇਖ ਸਕਦੇ ਹੋ ਉਧਰੋਂ
ਠੰਡ ਪੈਂਦੀ ਹੈ, ਮੈਂ ਕੱਪੜਾ ਕੁਪੜਾ ਲਵਾ ਲੈਣਾ।
ਹਾਂ ਹਾਂ, ਨਹੀਂ ਨਹੀਂ, ਰਾਤ ਸੂਈ ਆ, ਕੋਈ ਗੱਲ ਨਹੀਂ, ਠੰਡ ਦਾ ਕੱਪੜਾ ਤਾਂ ਰੱਖ ਉੱਤੇ।
ਹੂੰ।
ਤੇ ਬਾਈ ਮੁੱਲ ਕੀ ਕਰਤਾ ਇਹਦਾ ਫਿਰ?
ਇਹਦੇ ਮੁੱਲ ਕੀਤੇ ਵੀ ਦੋ ਸੱਤਰ।
ਦੋ ਲੱਖ ਸੱਤਰ ਹਜ਼ਾਰ। ਠੀਕ ਆ। ਤੇ ਲੈਣ ਦੇਣਾ
ਲੈਣ ਦੇਣ ਢਾਈ ਦੀ।
ਢਾਈ ਦੀ।
ਹਾਂ।
ਠੀਕ ਆ। ਤੇ ਨੰਬਰ ਬੋਲ ਆਪਣਾ।
ਅਠਾਨਵੇਂ ਦੋ ਸੌ ਬਾਨਵੇਂ
ਅਠਾਨਵੇਂ ਦੋ ਸੌ ਬਾਨਵੇਂ ਤਰਾਨਵੇਂ ਦੋ ਸੌ ਅਠਾਸੀ।
ਤਿਰਾਨਵੇਂ ਦੋ ਸੌ ਅਠਾਸੀ।
ਠੀਕ ਆ, ਇਹ ਬਾਈ ਦਾ ਨੰਬਰ ਆਗਾ। ਜੇ ਕਿਸੇ ਭਰਾ ਨੇ ਕੋਈ ਚੰਗੀ ਮੱਝ ਲੈਣੀ ਹੁੰਦੀ ਆ ਨਾ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਕਹਿੰਦਾ ਜਿਹੜਾ
ਦਸ ਮੱਝਾਂ ਲੈਂਦੀ ਹੈ, ਛੋਟੀਆਂ ਮੋਟੀਆਂ ਬਹੁਤ ਖੜੀਆਂ ਨੇ।
ਠੀਕ ਆ, ਠੀਕ ਆ। ਤੇ ਬਾਈਆਂ ਦਾ ਵਪਾਰ ਦਾ ਜਿਹੜਾ ਕੰਮ ਆ, ਚੰਗੀਆਂ ਮੱਝਾਂ ਲੈ ਕੇ ਆਉਂਦੇ ਆ ਬਾਈ ਮੰਡੀ ਤੇ ਨਾ, ਦਸ ਬਾਰਾਂ ਪਸ਼ੂ ਜਿਹੜੇ ਮੰਡੀ ਤੇ ਲੈ ਕੇ ਆਏ ਹੋਏ ਆ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਬਹੁਤ ਜ਼ਬਰਦਸਤ ਵੱਡੇ ਲੇਵੇ ਵਾਲੀ ਮੱਝ ਤੋਰ ਕੇ ਦਿਖਾਉਣਾ, ਚੰਗੇ ਕੱਦ ਕਾਠ ਵਾਲੀ ਆ, ਬੋਡੀ ਬਣਤਰ ਦੀ ਹਨਾ। ਬਾਕੀ ਬਾਬੇ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ। ਜ਼ਬਰਦਸਤ ਆਰਡਰ ਆ ਤੇ ਕੱਦ ਵੀ ਬਹੁਤ ਹੈਗਾ ਤੇ ਰੇਟ ਵੀ ਬਹੁਤ ਹੋਏ ਦਾ ਮੱਝ ਦਾ। ਦੇਖੋ ਤੁਸੀਂ, ਐ ਸੰਗਾਰ ਸੰਗੂਰੀ ਬਾਬਾ ਪੂਰੀ ਬੈਠਾ ਗਾ। ਲੇਵਾ ਲੂਆ ਬਹੁਤ ਸੋਹਣਾ ਗਾ, ਤਾਜ਼ੀ ਸੂਈ ਹੋਈ ਆ ਦੋ ਚਾਰ ਦਿਨਾਂ ਦੀ। ਲੇਵਾ ਦੇਖੋ ਤੁਸੀਂ ਮੱਝ ਦਾ, ਚੰਗੇ ਦੁੱਧ ਵਾਲੀ ਹੈਗੀ। ਆਰਡਰ ਆਰਡਰ ਸਾਈਡ ਤੋਂ ਜਿਹੜਾ ਦੇ ਸਕਦੇ ਹੋ ਤੁਸੀਂ। ਦੇਖੋ ਤੁਸੀਂ, ਬਹੁਤ ਸੋਹਣੀ ਮੱਝ ਆ ਗਈ। ਬਾਕੀ ਆਪਾਂ ਤੁਰਦੀ ਤੁਹਾਨੂੰ ਦਿਖਾ ਦਿੰਦੇ ਆ ਤੇ ਬਾਕੀ ਇਹਦੇ ਬਾਬੇ ਨਾਲ ਕਰਾਂਗੇ ਗੱਲਬਾਤ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਦੇਖੋ ਤੁਸੀਂ, ਪੂਰੀ ਡਬਲ ਮੱਝ ਆ ਗਈ, ਪੂਰੀ ਜ਼ਬਰਦਸਤ ਮੱਝ ਆ ਗਈ, ਚੰਗੀ ਆ ਪਲੀ ਪਲਾਈ ਹਨਾ। ਦੇਖੋ ਤੁਸੀਂ, ਮੂੰਹ ਮੱਥੇ ਦੇ ਸਕਦੇ ਹੋ ਤੁਸੀਂ, ਸੋਹਣੀ ਆ, ਕੱਦ ਕਾਠ ਦੀ ਵੀ ਚੰਗੀ ਆ, ਬਾਡੀ ਸਟਰਕਚਰ ਦੀ ਵੀ ਸੋਹਣੀ ਆ। ਲੇਵਾ ਲੂਵਾ ਜਿਹੜਾ ਤੁਸੀਂ ਸਾਈਡ ਤੋਂ ਜਿਹੜਾ ਦੇ ਸਕਦੇ ਹੋ ਮੱਝ ਦਾ, ਬਹੁਤ ਜ਼ਬਰਦਸਤ ਹੈਗਾ। ਬਾਕੀ ਬਾਬੇ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ ਗਾ, ਕਿੰਨਾ ਦੁੱਧ ਆ, ਕਿੰਨੇ ਸੂਏ ਸੂਈ ਹੋਈ ਆ। ਦੇਖੋ ਤੁਸੀਂ, ਬਹੁਤ ਜ਼ਬਰਦਸਤ ਮੱਝਾਂ ਜਿਹੜੀਆਂ ਮੰਡੀ ਤੇ ਪਹੁੰਚਦੀਆਂ ਗੀਆਂ। ਆਜੋ ਫਿਰ ਬਾਬੇ ਨਾਲ ਕਰੀਏ ਗੱਲਬਾਤ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਆਪਣਾ ਬੇਰ ਆ, ਲੁਧਿਆਣਾ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਲੁਧਿਆਣਾ, ਬੇਰ ਜ਼ਿਲ੍ਹੇ ਤੋਂ ਆ, ਪਿੰਡ ਤੋਂ।
ਹੂੰ।
ਠੀਕ ਹੈ ਜੀ। ਬਾਬਾ ਘਰ ਦੀ ਆ ਮੱਝ ਕਿ ਵਪਾਰ ਦਾ ਕੰਮ ਆ?
ਨਾ, ਵਪਾਰ ਦਾ ਕੰਮ ਹੈ।
ਵਪਾਰ ਦਾ ਕੰਮ ਆ। ਕੈ ਪਸ਼ੂ ਲੈ ਕੇ ਆ ਮੰਡੀ ਤੇ ਅੱਜ?
ਦੋ।
ਦੋ। ਇੱਕ ਤਾਂ ਇਹ ਆ, ਇੱਕ ਉਹ ਆ ਗਈ ਪਰਲੀ।
ਹਾਂ,
ਠੀਕ ਆ, ਇੱਕ ਉਹ ਮੱਝ ਆ ਬਾਬੇ ਕੋਲੇ। ਬਾਬਾ ਜਿਹੜੀ ਆਪਾਂ ਇਹ ਮੱਝ ਤੋਰੀ ਆ, ਕਿੰਨੇ ਸੂਏ ਸੂਈ ਹੋਈ ਆ?
ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ। ਬੱਚਾ ਕੀ ਆ ਮਗਰ?
ਕੱਟਾ।
ਮਗਰ ਕੱਟਾ ਗਾ। ਤੇ ਬਾਬਾ ਕਿੰਨੀ ਕੰਪੈਸਿਟੀ ਦੁੱਧ ਵਾਲੀ ਮੱਝ ਆ ਇਹ?
ਇਹ ਅਠਾਰਾਂ ਲੀਟਰ ਦੀ ਐਨ ਗਰੰਟੀ ਆ।
ਅਠਾਰਾਂ ਲੀਟਰ ਦੀ।
ਹਾਂ,
ਠੀਕ ਆ। ਮੰਨ ਲਓ ਵੀ ਹੁਣ ਤਾਂ ਥੋੜੇ ਦਿਨ ਹੋਇਆ ਚੂ ਸੂਈ ਨੂੰ।
ਹੁਣ ਚੌਦਾਂ ਪੰਦਰਾਂ ਚੌਦਾਂ ਹੁਣ ਹੈਗਾ, ਚੌ ਚੌਥਾ ਹੀ ਦਿਨ ਸੂਈ ਨੂੰ।
ਠੀਕ ਆ, ਠੀਕ ਆ, ਚੌਥਾ ਦਿਨ ਹੀ ਆ ਸੂਈ ਨੂੰ।
ਹੂੰ।
ਠੀਕ ਆ। ਤੇ ਮੰਨ ਲਓ ਵੀ ਅਠਾਰਾਂ ਲੀਟਰ ਦੀ ਕੰਪੈਸਿਟੀ ਵਾਲੀ ਮੱਝ ਆ ਗਈ।
ਹਾਂ
ਠੀਕ ਆ। ਤੇ ਮੁੱਲ ਕੀ ਕਰਤਾ ਬਾਬੇ?
ਹਾਂਜੀ, ਮੁੱਲ ਦੋ ਲੱਖ ਰੁਪਈਆ
ਮੁੱਲ ਦੋ ਲੱਖ ਰੁਪਈਆ। ਠੀਕ ਆ। ਲੈਣ ਦੇਣ ਫੋਨ ਤੇ ਹੋ ਜੂ ਗੱਲਬਾਤ ਫਿਰ।
ਹੋ ਜੂ।
ਨੰਬਰ ਬੋਲ ਦੇ ਆਪਦਾ।
ਅਠਾਨਵੇਂ ਸੱਤ ਸੌ ਸੱਠ ਬਿਆਸੀ ਇੱਕ ਸੌ ਬਾਹਠ,
ਅਠਾਨਵੇਂ ਸੱਤ ਸੌ ਸੱਠ
ਬਿਆਸੀ ਇੱਕ ਸੌ ਬਾਹਠ।
ਬਿਆਸੀ ਇੱਕ ਸੌ ਬਾਹਠ। ਠੀਕ ਆ। ਤੇ ਉਹ ਦੂਜੀ ਸੂਈ ਹੋਈ ਆ ਕਿ ਸੂਣਾ ਉਹਨੇ?
ਉਹ ਸੂਣ ਵਾਲੀ ਆ,
ਸੂਣ ਵਾਲੀ ਕਹਿ ਕਿ ਦਿਨਾਂ ਦੀ ਕੱਚੀ ਆ ਉਹ ਮੱਝ?
ਉਹ ਹੈਗੀ ਆ ਜੇ ਹਫ਼ਤੇ ਦੀ ਕੱਚੀ।
ਠੀਕ ਆ। ਤੇ ਉਹ ਦੁੱਧ ਦੀ ਕੰਪੈਸਿਟੀ ਉਹਦੀ ਬਾਬਾ ਕਿੰਨੀ ਕੁ ਹੋਊਗੀ?
ਉਹਦੀ ਹੈਗੀ ਤੇਰਾਂ ਚੌਦਾਂ ਕਿੱਲੋ ਦੀ।
ਤੇਰਾਂ ਚੌਦਾਂ ਲੀਟਰ ਦੀ। ਕਿੰਨੇ ਸੂਏ ਸੂ ਉਹ?
ਉਹ ਵੀ ਤੀਜੇ ਸੂਏ ਸੂੰਦੀ ਆ।
ਤੀਜੇ ਸੂਏ। ਠੀਕ ਆ। ਤੇ ਉਹਦਾ ਕੀ ਮੁੱਲ ਰੱਖਤਾ ਬਾਬੇ?
ਉਹਦਾ ਮੁੱਲ ਇੱਕ ਵੀਹ ਆ।
ਇੱਕ ਵੀਹ। ਠੀਕ ਆ। ਲੈ ਵੀ ਬਾਬਾ, ਤੇ ਫਿਰ ਵਪਾਰ ਦਾ ਕੰਮ ਆਗਾ, ਘਰੇ ਪਸ਼ੂ ਚੰਗੇ ਹੀ ਹੁੰਦੇ ਆ ਤੁਹਾਡੇ ਕੋਲੇ?
ਬਸ ਚੰਗੇ ਹੀ ਹੁੰਦੇ ਆ।
ਠੀਕ ਆ। ਮੰਨ ਲਓ ਜੇ ਕਿਸੇ ਨੇ ਚੰਗੇ ਪਸ਼ੂ ਖਰੀਦਣੇ ਤੁਹਾਡੇ ਏਰੀਏ ਦੇ ਨੇ, ਲੁਧਿਆਣੇ ਏਰੀਏ ਦੇ ਨੇ,
ਖੜੀਆਂ ਨੇ ਮਈਆਂ ਘਰੇ ਹੋਰ ਦਸ ਮਈਆਂ ਹੋਰ ਖੜੀਆਂ ਨੇ।
ਠੀਕ ਆ। ਲੈ ਵੀ ਲੁਧਿਆਣੇ ਵਾਲੇ ਜਿੰਨੇ ਵੀ ਭਰਾ ਆਪਣੀ ਵੀਡੀਓ, ਬਹੁਤ ਭਰਾ ਜਿਹੜੇ ਲੁਧਿਆਣੇ ਤੋਂ ਦੇਖਦੇ ਆ ਹਨਾ, ਤਾਂ ਤੁਸੀਂ ਬਾਬੇ ਨਾਲ ਸੰਪਰਕ ਕਰ ਦਿਓ। ਬਾਬੇ ਦਾ ਵਪਾਰ ਦਾ ਕੰਮ ਆ, ਚੰਗੇ ਪਸ਼ੂ ਹੁੰਦੇ ਆ ਬਾਬੇ ਕੋਲੇ ਵਪਾਰ ਲਈ। ਤੇ ਮੰਨ ਲਓ ਜਿਵੇਂ ਆਹ ਮੱਝਾਂ ਤੁਸੀਂ ਦੇਖ ਸਕਦੇ ਹੋ, ਇਹੋ ਜਿਹੀਆਂ ਬਾਬੇ ਕੋਲੇ ਘਰੇ ਹੁੰਦੀਆਂ ਗੀਆਂ, ਚੰਗੇ ਰੇਟ ਵਾਲੀਆਂ। ਵਪਾਰ ਦਾ ਕੰਮ ਆ, ਬਾਬੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਆਹ ਪਸ਼ੂ ਖਰੀਦਣੇ ਹੋਏ ਦੋਨੇ, ਤਾਂ ਇਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਨਹੀਂ ਬਾਬੇ ਕੋਲੇ ਹੋਰ ਵਪਾਰ ਲਈ ਘਰੇ ਪਸ਼ੂ ਜਿਹੜੇ ਹੁੰਦੇ ਹੈਗੇ ਚੰਗੇ, ਉਹਨਾਂ ਲਈ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਬੇਰ ਪਿੰਡ ਆ ਬਾਬੇ ਦਾ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ। ਤੋਂ ਤੁਹਾਨੂੰ ਇੱਕ ਝੋਟੀ ਦਿਖਾਉਣਾ ਹੋਰ ਆਪਾਂ ਤੋਰ ਕੇ ਬਾਈ ਦੀ ਹਨਾ। ਦੇਖੋ ਤੁਸੀਂ ਤੁਰਦੇ ਚੈੱਕ ਕਰ ਲਿਓ, ਡਿਟੇਲ ਆਪਾਂ ਲੈ ਕੇ ਦੇਵਾਂ, ਜਾਇਜ਼ ਰੇਟ ਦੀ ਹੋਊਗੀ। ਬਾਕੀ ਦੇ ਦੁੱਧ ਦਾ ਪੁੱਛਾਂਗੇ ਬਾਈ ਨੂੰ ਵੀ ਕਿੰਨਾ ਗਾ, ਕੀ ਮਾਲ ਮੁੱਲ ਕਰਦਾ ਧਨੌਲੇ ਮੰਡੀ ਤੇ। ਜਿਵੇਂ ਤੁਸੀਂ ਦੇਖ ਸਕਦੇ ਹੋ ਮਾਲ ਬਹੁਤ ਜ਼ਬਰਦਸਤ ਪਹੁੰਚਦਾ ਇੱਥੇ, ਬਸ ਬਥੇਰੇ ਮਹਿੰਗੇ ਮਹਿੰਗੇ ਪਸ਼ੂ ਜਿਹੜੇ ਮੰਡੀ ਤੇ ਪਹੁੰਚਦੇ ਆਗੇ, ਚੰਗੇ ਦੁੱਧ ਵਾਲੇ ਪਹੁੰਚਦੇ ਆ। ਆਪਾਂ ਤੁਹਾਨੂੰ ਜਾਇਜ਼ ਰੇਟ ਦੇ ਜਿਹੜੇ ਪਸ਼ੂ ਦਿਖਾਉਣੇ ਆਗੇ, ਮਹਿੰਗੇ ਵੀ ਦਿਖਾ ਚੁੱਕੇ ਆ ਆਪਾਂ ਪਹਿਲਾਂ ਵੀਡੀਓ ਦੇ ਵਿੱਚ, ਆਹ ਤੁਹਾਨੂੰ ਜਾਇਜ਼ ਰੇਟ ਦੀ ਵੀ ਦਿਖਾਉਣਾ। ਪੁੱਛਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਇਹਦੇ ਥੱਲੇ ਹਨਾ। ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਆ ਜਾ ਬਾਈ ਉਰਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈਗਾ?
ਪੱਖੋ ਕੈਂਚੀ ਜੀ।
ਪੱਖੋ ਕੈਂਚੀਆਂ ਤੋਂ ਹੀ ਆ, ਜ਼ਿਲ੍ਹਾ ਬਰਨਾਲਾ ਪੈਂਦਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਕਿੰਨੇ ਸੂਏ ਸੂਈ ਆ ਕਿ ਸੂਣਾ ਇਹਨੇ ਹਜੇ?
ਪਲੂਣ ਆਈ ਸੂਈ ਵੀ ਆ, ਉਹ ਹੈ ਬੱਚਾ।
ਠੀਕ ਆ। ਕਿੰਨੇ ਸੂਏ ਸੂਈ ਆ?
ਪਹਿਲਾਂ ਪਹਿਲਾਂ ਸੂਈ ਵੀ ਹੈ।
ਪਹਿਲਣਾ। ਠੀਕ ਆ। ਕਿੰਨਾ ਕੁ ਦੁੱਧ ਤਿਆਰ ਆ ਇਹਦੇ ਥੱਲੇ?
ਦੁੱਧ ਦਸ ਕਿਲੋ ਤਿਆਰ ਹੈ ਹੁਣ।
ਦਸ ਕਿਲੋ।
ਹਾਂਜੀ।
ਠੀਕ ਆ, ਠੀਕ ਆ। ਤੇ ਬੱਚਾ ਕੀ ਆ ਮਗਰ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ।
ਠੀਕ ਆ। ਤੇ ਕੀ ਰੇਟ ਕਰਤਾ?
ਮੁੱਲ ਲੱਖ ਕਰਦੇ ਜੀ।
ਇੱਕ ਲੱਖ।
ਹਾਂਜੀ।
ਕਿੱਥੋਂ ਕਰ ਦੇ ਦੇਂਗਾ?
ਪਚਾਨਵੇਂ ਦੀ।
ਪਚਾਨਵੇਂ ਦੀ। ਨੰਬਰ ਬੋਲ ਦਿਆ ਉਹਦਾ।
ਅਠੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਅਠੱਤਰ ਇੱਕ ਸੌ ਛਿਆਲੀ ਜ਼ੀਰੋ ਬਾਨਵੇਂ ਅੱਸੀ, ਪਿੰਡ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ। ਲੈ ਵੀ ਭਰਾ ਤੋਂ ਜੇ ਕਿਸੇ ਨੇ ਮੱਝ ਖਰੀਦਣੀ ਤਾਂ ਵਪਾਰ ਦਾ ਕੰਮ ਆ, ਤੋਰ ਦੇ।
ਇੱਕ ਸੂਣ ਵਾਲੀ ਮੈਂ।
ਲੈ ਵੀ ਇੱਕ ਬਾਈਆਂ ਕੋਲੇ ਜਿਹੜੀ ਸੂਣ ਵਾਲੀ ਮੱਝ ਆ ਗਈ, ਉਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਤੇ ਜੇ ਕਿਸੇ ਭਰਾ ਨੇ ਲੈਣੀ ਹੋਵੇ ਫੋਨ ਤੇ ਰੇਟ ਦੀ ਗੱਲਬਾਤ ਜਿਹੜੀ ਹੋ ਜਾਊਗੀ। ਇੱਕ ਤੁਹਾਨੂੰ ਆਹ ਮੱਝ ਜਿਹੜੀ ਦਿਖਾਉਣੇ ਆਗੇ ਤੋਰ ਕੇ ਆਪਾਂ, ਇਹ ਸੂਣ ਵਾਲੀ ਆ ਬਾਈ ਦੀ ਮੱਝ, ਦੇ ਸਕਦੇ ਤੁਸੀਂ। ਆਪਾਂ ਇਹਦੇ ਬਾਰੇ ਵੀ ਬਾਈ ਤੋਂ ਗੱਲਬਾਤ ਕਰਦੇ ਆਂ ਵੀ ਕਿੰਨਾ ਦੁੱਧ ਪਾ ਜੂ ਇਹ, ਕਿੰਨੇ ਸੂਏ ਸੂਣਾਗਾ। ਲੇਵਲ ਉਹ ਤਾਂ ਬਹੁਤ ਡਬਲ ਆ ਲੱਗਦਾ ਇਹਦਾ। ਤੇ ਬਾਕੀ ਇਹਦੇ ਕਰਦੇ ਆਂ ਬਾਈ ਨਾਲ ਗੱਲਬਾਤ ਆਪਾਂ, ਡਿਟੇਲ ਲੈ ਕੇ ਦਿੰਦੇ ਆਂ। ਇਹਨੇ ਕਿੰਨੇ ਸੂਏ ਸੂਣਾ ਮਿੱਤਰਾ?
ਇਹਨੇ ਤੀਜੇ ਸੂਏ ਸੂਗੀ।
ਠੀਕ ਆ। ਵਪਾਰ ਦਾ ਕੰਮ ਆ ਕੀ ਕਰਦੀਆਂ?
ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਆ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦੁੱਧ ਦੀ ਕਪੈਸਿਟੀ ਵਾਲੀ ਮੱਝ ਆ ਇਹ?
ਪੰਦਰਾਂ ਕਿਲੋ ਦੀ ਓਟ ਆਈ।
ਪੰਦਰਾਂ ਕਿਲੋ ਦੀ।
ਹਾਂਜੀ।
ਠੀਕ ਆ। ਤੇ ਇਹਦਾ ਕੀ ਮੁੱਲ ਕਰਦਾ?
ਇਹਦਾ ਇੱਕ ਪੰਜ ਹੈ ਜੀ।
ਇੱਕ ਪੰਜ।
ਹਾਂਜੀ।
ਠੀਕ ਆ। ਲੈਣ ਦੇਣ ਫੋਨ ਤੇ ਹੋ ਜਾਓ ਨਾ। ਤੇ ਠੀਕ ਆ।
ਪਚਾਨਵੇਂ ਛੱਡ ਦਾਂਗੇ ਜੀ।
ਤੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ ਵਪਾਰ ਲਈ?
ਆਪਣੇ ਕੋਲ ਹੁੰਦੇ ਆ ਤਿੰਨ ਚਾਰ ਪਸ਼ੂ।
ਤਿੰਨ ਚਾਰ ਆ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਜੇ ਕੋਈ ਨੇੜੇ ਦਾ ਭਰਾ ਕਿਸੇ ਨੇ ਪਸ਼ੂ ਖਰੀਦਣਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਓ। ਬਾਈ ਦਾ ਵਪਾਰ ਦਾ ਕੰਮ ਹੈਗਾ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਵਾਰੀ ਹੋਰ ਬੋਲ ਦੇ।
ਅਠੱਤਰ ਇੱਕ ਸੌ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਅਠੱਤਰ ਇੱਕ ਸੌ ਛਿਆਲੀ ਜ਼ੀਰੋ ਬਾਨਵੇਂ ਅੱਸੀ। ਠੀਕ ਆ। ਲੈ ਵੀ ਪੱਖੋਂ ਕੈਂਚੀਆਂ ਤੋਂ ਅਸੀਂ ਭਰਾ, ਜੇ ਕਿਸੇ ਭਰਾ ਨੇ ਪਸ਼ੂ ਲੈਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਸਕਦੇ, ਵਪਾਰ ਦਾ ਕੰਮ ਹੈਗਾ। ਠੀਕ ਆ ਜੀ।